ਸ਼ੁਰੂ ਹੋਣ ਵਾਲੀ ਹੈ ਕਿਸਾਨ ਆਗੂਆਂ ਤੇ ਮੰਤਰੀਆਂ ਦੀ ਬੈਠਕ। ਕਿਸਾਨੀ ਮੰਗਾਂ ਨੂੰ ਲੈ ਕੇ ਥੋੜ੍ਹੀ ਦੇਰ 'ਚ ਹੋਵੇਗੀ ਚੌਥੇ ਦੌਰ ਦੀ ਬੈਠਕ। ਪਹਿਲੇ ਗੇੜ ਦੀ ਬੈਠਕ ਦਸ ਫਰਵਰੀ ਨੂੰ ਹੋਈ ਸੀ ਤੇ ਦੂਜੇ ਗੇੜ ਦੀ ਬੈਠਕ ਬਾਰਾਂ ਫਰਵਰੀ ਨੂੰ। ਇਸ ਤੋਂ ਬਾਅਦ ਪੰਦਰਾਂ ਫਰਵਰੀ ਨੂੰ ਤੀਜੇ ਗੇੜ ਦੀ ਬੈਠਕ ਵਿੱਚ ਐਮਐਸਪੀ ਸਣੇ ਸਾਰੀਆਂ ਮੰਗਾਂ ਉੱਤੇ ਚਰਚਾ ਕੀਤੀ ਗਈ ਸੀ ਤੇ ਇਸ ਦੇ ਵਿੱਚ ਕੇਂਦਰੀ ਮੰਤਰੀ ਭਾਰਤ ਸਰਕਾਰ ਦੇ ਮੌਜੂਦ ਸੀ ਤੇ ਪੰਜਾਬ ਸੀਐਮ ਸਣੇ ਪੰਜਾਬ ਦੇ ਖਜ਼ਾਨਾ ਮੰਤਰੀ ਸਣੇ ਹੋਰ ਕਿਸਾਨ ਆਗੂ ਬੈਠਕ ਦੇ ਵਿੱਚ ਮੌਜੂਦ ਸੀ। ਪੰਜਾਬ ਸੀਐਮ ਨੇ ਜਦੋਂ ਨਿੱਜੀ ਦਖਲ ਦਿੱਤਾ ਸੀ, ਉਸ ਤੋਂ ਬਾਅਦ ਕੇਂਦਰ ਸਰਕਾਰ ਤੇ ਕਿਸਾਨਾਂ ਵਿਚਾਲੇ ਬੈਠਕ ਸ਼ੁਰੂ ਹੋਈ ਸੀ, ਗੱਲਬਾਤ ਸ਼ੁਰੂ ਹੋਈ ਸੀ ਤੇ ਦਸ ਫਰਵਰੀ ਨੂੰ ਪਹਿਲੇ ਗੇੜ ਦੀ ਬੈਠਕ ਹੋਈ ਸੀ। ਦੱਸ ਦਈਏ ਕਿ ਚੰਡੀਗੜ੍ਹ ਦੇ ਮਹਾਤਮਾ ਗਾਂਧੀ ਇੰਸਟੀਚਿਊਟ 'ਚ ਹੁਣ ਤੱਕ ਬੈਠਕਾਂ ਹੁੰਦੀਆਂ ਆ ਰਹੀਆਂ ਹਨ ਕਿਸਾਨਾਂ ਤੇ ਸਰਕਾਰਾਂ ਦੇ ਵਿਚਾਲੇ ਤੇ ਲਗਾਤਾਰ ਹੁਣ ਚੌਥੇ ਗੇੜ ਦੀ ਬੈਠਕ ਆ ਤੇ ਬੈਠਕ ਦੇ ਵਿੱਚ ਜਿੱਥੇ ਅਜੇ ਤੱਕ ਤਿੰਨ ਗੇੜ ਦੀ ਜਿਹੜੀਆਂ ਬੈਠਕਾਂ ਹੋਈਆਂ ਨੇ ਤੇ ਹੁਣ ਉਮੀਦ ਜਤਾਈ ਜਾ ਰਹੀ ਆ, ਕਿਉਂਕਿ ਚੌਥੇ ਗੇੜ ਦੀ ਬੈਠਕ ਜਦੋਂ ਛੇ ਵਜੇ ਤੋਂ ਸ਼ੁਰੂ ਹੋਈ ਸੀ ਤੇ ਰਾਤ ਡੇਢ ਵਜੇ ਤੱਕ ਚੱਲਦੀ ਰਹੀ ਤੇ ਉਸ ਤੋਂ ਬਾਅਦ ਹੁਣ ਬੈਠਕ ਆ ਤੇ ਬੈਠਕ ਦਾ ਕੋਈ ਨਾ ਕੋਈ ਸਿੱਟਾ ਨਿਕਲਣ ਦੀ ਮੁੜ ਤੋਂ ਕਿਸਾਨਾਂ ਨੂੰ ਤੇ ਲਗਾਤਾਰ ਸਰਕਾਰ ਨੂੰ ਵੀ ਉਮੀਦ ਆ ਕਿ ਕਿਸੇ ਪਾਸੇ ਸ਼ਾਇਦ ਗੱਲ ਸਿਰੇ ਚੜ੍ਹ ਜਾਏਗੀ ਤੇ ਚੌਥੇ ਦੌਰ ਦੀ ਬੈਠਕ ਜਿਹੜੀ ਆ ਉਹ ਸ਼ੁਰੂ ਹੋਣ ਵਾਲੀ ਆ। ਸ਼ੁਰੂ ਹੋਣ ਵਾਲੀ ਹੈ ਕਿਸਾਨ ਆਗੂਆਂ ਤੇ ਮੰਤਰੀਆਂ ਦੀ ਬੈਠਕ। ਕਿਸਾਨੀ ਮੰਗਾਂ ਨੂੰ ਲੈ ਕੇ ਥੋੜ੍ਹੀ ਦੇਰ 'ਚ ਹੋਵੇਗੀ ਚੌਥੇ ਦੌਰ ਦੀ ਬੈਠਕ। ਪਹਿਲੇ ਗੇੜ ਦੀ ਬੈਠਕ ਦਸ ਫਰਵਰੀ ਨੂੰ ਹੋਈ ਸੀ ਤੇ ਦੂਜੇ ਗੇੜ ਦੀ ਬੈਠਕ ਬਾਰਾਂ ਫਰਵਰੀ ਨੂੰ। ਇਸ ਤੋਂ ਬਾਅਦ ਪੰਦਰਾਂ ਫਰਵਰੀ ਨੂੰ ਤੀਜੇ ਗੇੜ ਦੀ ਬੈਠਕ ਵਿੱਚ ਐਮਐਸਪੀ ਸਣੇ ਸਾਰੀਆਂ ਮੰਗਾਂ ਉੱਤੇ ਚਰਚਾ ਕੀਤੀ ਗਈ ਸੀ ਤੇ ਇਸ ਦੇ ਵਿੱਚ ਕੇਂਦਰੀ ਮੰਤਰੀ ਭਾਰਤ ਸਰਕਾਰ ਦੇ ਮੌਜੂਦ ਸੀ ਤੇ ਪੰਜਾਬ ਸੀਐਮ ਸਣੇ ਪੰਜਾਬ ਦੇ ਖਜ਼ਾਨਾ ਮੰਤਰੀ ਸਣੇ ਹੋਰ ਕਿਸਾਨ ਆਗੂ ਬੈਠਕ ਦੇ ਵਿੱਚ ਮੌਜੂਦ ਸੀ। ਪੰਜਾਬ ਸੀਐਮ ਨੇ ਜਦੋਂ ਨਿੱਜੀ ਦਖਲ ਦਿੱਤਾ ਸੀ, ਉਸ ਤੋਂ ਬਾਅਦ ਕੇਂਦਰ ਸਰਕਾਰ ਤੇ ਕਿਸਾਨਾਂ ਵਿਚਾਲੇ ਬੈਠਕ ਸ਼ੁਰੂ ਹੋਈ ਸੀ, ਗੱਲਬਾਤ ਸ਼ੁਰੂ ਹੋਈ ਸੀ ਤੇ ਦਸ ਫਰਵਰੀ ਨੂੰ ਪਹਿਲੇ ਗੇੜ ਦੀ ਬੈਠਕ ਹੋਈ ਸੀ। ਦੱਸ ਦਈਏ ਕਿ ਚੰਡੀਗੜ੍ਹ ਦੇ ਮਹਾਤਮਾ ਗਾਂਧੀ ਇੰਸਟੀਚਿਊਟ 'ਚ ਹੁਣ ਤੱਕ ਬੈਠਕਾਂ ਹੁੰਦੀਆਂ ਆ ਰਹੀਆਂ ਹਨ ਕਿਸਾਨਾਂ ਤੇ ਸਰਕਾਰਾਂ ਦੇ ਵਿਚਾਲੇ ਤੇ ਲਗਾਤਾਰ ਹੁਣ ਚੌਥੇ ਗੇੜ ਦੀ ਬੈਠਕ ਆ ਤੇ ਬੈਠਕ ਦੇ ਵਿੱਚ ਜਿੱਥੇ ਅਜੇ ਤੱਕ ਤਿੰਨ ਗੇੜ ਦੀ ਜਿਹੜੀਆਂ ਬੈਠਕਾਂ ਹੋਈਆਂ ਨੇ ਤੇ ਹੁਣ ਉਮੀਦ ਜਤਾਈ ਜਾ ਰਹੀ ਆ, ਕਿਉਂਕਿ ਚੌਥੇ ਗੇੜ ਦੀ ਬੈਠਕ ਜਦੋਂ ਛੇ ਵਜੇ ਤੋਂ ਸ਼ੁਰੂ ਹੋਈ ਸੀ ਤੇ ਰਾਤ ਡੇਢ ਵਜੇ ਤੱਕ ਚੱਲਦੀ ਰਹੀ ਤੇ ਉਸ ਤੋਂ ਬਾਅਦ ਹੁਣ ਬੈਠਕ ਆ ਤੇ ਬੈਠਕ ਦਾ ਕੋਈ ਨਾ ਕੋਈ ਸਿੱਟਾ ਨਿਕਲਣ ਦੀ ਮੁੜ ਤੋਂ ਕਿਸਾਨਾਂ ਨੂੰ ਤੇ ਲਗਾਤਾਰ ਸਰਕਾਰ ਨੂੰ ਵੀ ਉਮੀਦ ਆ ਕਿ ਕਿਸੇ ਪਾਸੇ ਸ਼ਾਇਦ ਗੱਲ ਸਿਰੇ ਚੜ੍ਹ ਜਾਏਗੀ ਤੇ ਚੌਥੇ ਦੌਰ ਦੀ ਬੈਠਕ ਜਿਹੜੀ ਆ ਉਹ ਸ਼ੁਰੂ ਹੋਣ ਵਾਲੀ ਆ।